ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਅਸੀਂ ਖੜੇ ਹਾਂ ਪਟਿਆਲੇ ਦੇ ਸਤਿਗੁਰੂ ਰਵਿਦਾਸ ਜੀ ਮੰਦਿਰ ਦੇ ਵਿੱਚ। ਸਾਡੇ ਆਉਣ ਦਾ ਕਾਰਨ ਅੱਜ ਸਿਵਲ ਗਨਮੈਨ ਅਤੇ guard contractor worker trade union ਦੀ ਇੱਕ ਖਾਸ ਮੀਟਿੰਗ ਹੋਈ। ਆਪਾਂ ਗੱਲਬਾਤ ਕਰਾਂਗੇ ਜੋ ਯੂਨੀਅਨ ਦੇ ਪ੍ਰਧਾਨ ਹੈ। ਬਿਨਾਂ ਦੇਰ ਕੀਤੇ ਪ੍ਰਧਾਨ ਜੀ ਕੋਲ ਚੱਲਦੇ ਹਾਂ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ, Sach di Awaz ਦਾ, ਜਿਨ੍ਹਾਂ ਨੇ ਸਾਡੇ ਲਈ ਕੀਮਤੀ ਸਮਾਂ ਕੱਢਿਆ ਅਤੇ ਸਾਡੇ ਤਿੰਨ ਲੱਖ ਸੈਂਤੀ ਹਜ਼ਾਰ ਲਗਭਗ ਸਾਬਕਾ ਸੈਨਿਕ ਅਤੇ ਸਿਵਲ ਵੀਰਾਂ ਦੀ ਜੋ ਅੱਜ ਦੀ ਹੋਈ ਮੀਟਿੰਗ ਦਾ ਹਾਲ ਤੁਸੀਂ ਖਬਰਾਂ ਰਾਹੀਂ ਦੱਸਣ ਲਈ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪ੍ਰਧਾਨ ਜੀ, ਮਾਫ ਕਰਨਾ, ਤੁਸੀਂ ਆਪਣਾ ਨਾਂ ਨਹੀਂ ਦੱਸਿਆ, ਨਾਂ ਦੱਸੋ ਕੀ ਆਪਣਾ ਜੀ?
ਮੇਰਾ ਨਾਮ ਲਛਮਣ ਸਿੰਘ ਧੂਰੀ ਆ ਜੀ।
ਅੱਛਾ, ਤੁਸੀਂ ਮੀਟਿੰਗ ਦੇ ਵਿੱਚ ਕਾਫੀ ਜਨਤਾ ਆਈ, ਤੁਸੀਂ ਬੜੇ ਆਪਣੇ ਵਿਚਾਰ ਸਾਂਝੇ ਕਰੇ, ਪਰ ਅਜੇ ਵੀ ਕਿਉਂ ਦੇਖੋ ਆਪਾਂ ਕਹਿੰਦਾ ਵੀ ਏਕੇ ਤੋਂ ਬਿਨਾਂ ਕੁਛ ਨਹੀਂ, ਅਜੇ ਵੀ ਕੁਛ ਸਾਡੇ ਸਾਥੀ ਜੋ ਘਰਾਂ ਦੇ ਵਿੱਚ ਬੈਠੇ ਆ, ਜੋ ਇਸ ਮੀਟਿੰਗ ਨੂੰ ਅਟੈਂਡ ਨਹੀਂ ਕਰ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੋ ਘਰਾਂ 'ਚ ਬੈਠੇ ਨੇ ਜੀ, ਦੇਖੋ ਸਾਡੀ ਹਰੇਕ ਸ਼ਹਿਰ 'ਚ, ਜਿਵੇਂ ਆਹ ਪਟਿਆਲੇ ਦੀ ਲਾ ਲਓ, ਸਾਡੀ ਲਗਭਗ ਉਰੇ ਗਿਣਤੀ ਵੀਹ ਹਜ਼ਾਰ ਆ ਗਨਮੈਨਾਂ ਅਤੇ ਗਾਰਡਾਂ ਦੀ, ਸਾਬਕਾ ਸੈਨਿਕਾਂ ਅਤੇ ਸਿਵਲਾਂ ਦੀ। ਤੁਸੀਂ ਪਟਿਆਲਾ ਲਾ ਲਓ ਜੀ, ਆਪਣਾ ਗੁਰਦੁਆਰਾ ਢੱਡਰੀਆਂ ਸਾਹਿਬ ਜੀ ਤੋਂ ਲੈ ਕੇ ਰਾਜਪੁਰੇ ਤੱਕ ਲੱਗਦਾ। ਇਹਦੇ ਵਿੱਚ ਲਾ ਲਓ ਵੀ ਸਾਡੀ ਕਿੰਨੀ ਤਾਦਾਦ ਆ, ਕਿੰਨੀਆਂ ਬੈਂਕਾਂ ਨੇ, ਕਿੰਨੀਆਂ ਮੌਲ ਨੇ, ਕਿੰਨੀਆਂ ਫੈਕਟਰੀਆਂ ਨੇ, ਜਾਂ ਕਿੰਨੇ ਪੈਪਸਕੋ ਰੋਡਵੇਜ ਵਰਗੇ ਅਦਾਰੇ ਨੇ, ਜਾਂ ਐਫ ਸੀ ਵਰਗੇ ਅਦਾਰੇ ਨੇ, ਵੀ ਕਿੱਥੇ ਕਿੱਥੇ ਮੰਨ ਲਓ ਵੀ ਥਾਂ ਥਾਂ 'ਤੇ ਸਾਡਾ ਬੰਦਾ ਜੋ ਹੈਗਾ। ਪਰ ਠੇਕੇਦਾਰੀ ਸਿਸਟਮ ਨੇ ਬਹੁਤ ਜ਼ਿਆਦਾ ਡਰਾਇਆ ਹੋਇਆ, ਇਸ ਕਰਕੇ ਬਹੁਤ ਜ਼ਿਆਦਾ ਜੋ ਰੁਜ਼ਗਾਰ ਖੁੱਸਣ ਦੇ ਡਰੋਂ ਡਰਦੇ ਆਉਂਦੇ ਨਹੀਂ ਇਸ ਕਰਕੇ।
ਨਹੀਂ ਜੀ, ਦੇਖੋ ਉਹ ਤਾਂ ਠੀਕ ਹੈ, ਮੇਰਾ ਸਵਾਲ ਇਹ ਸੀ ਵੀ ਤੁਸੀਂ ਉਹਨਾਂ ਨੂੰ ਕਹਿਣਾ ਕੀ ਚਾਹੁੰਦੇ ਹੋ? ਪ੍ਰੇਰਿਤ ਕਰਨਾ ਬਹੁਤ ਜ਼ਰੂਰੀ ਹੁੰਦਾ। ਦੇਖੋ, ਕੋਈ ਜ਼ਮੀਨ ਦੇ ਵਿੱਚ ਕਿੱਲਾ, ਅਗਰ ਆਪਾਂ ਉਹਦੇ ਉੱਤੇ ਸੱਟ ਨਹੀਂ ਮਾਰਾਂਗੇ ਤਾਂ ਉਹ ਜ਼ਮੀਨ 'ਤੇ ਨਹੀਂ ਜਾਏਗਾ। ਇਸ ਤਰ੍ਹਾਂ ਉਹਨਾਂ ਨੂੰ ਕੁਝ ਕਹਿਣਾ ਜ਼ਰੂਰ ਚਾਹੋਗੇ?
ਉਹਨਾਂ ਨੂੰ ਪ੍ਰੇਰਿਤ ਕਰਨਾ ਜੀ, ਸਾਡਾ ਇੱਕ ਕਾਨੂੰਨ ਸੀ ਜੋ ਕਿ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਨੂੰ ਸੈਂਟਰ ਨੇ ਲਾਗੂ ਕਰਿਆ ਸੀ ਕੁਸ਼ਲ ਕਾਮਿਆਂ ਅਤੇ ਅਤੀ ਕੁਸ਼ਲ ਕਾਮਿਆਂ ਦੇ ਸ਼੍ਰੇਣੀ ਵਿੱਚ ਹਾਈ ਸਕਿਲਡ ਕੈਟਾਗਰੀ ਦਾ, ਜਦ ਕਿ ਪੰਜਾਬ ਵਿੱਚ ਸਿਰਫ ਸਾਨੂੰ ਸਕਿਲਡ ਕੈਟਾਗਰੀ ਵਿੱਚ ਹੀ ਵਰਤਿਆ ਜਾਂਦਾ ਗਾ। ਜਦ ਕਿ ਸਾਡੇ ਸਾਬਕਾ ਸੈਨਿਕ ਵੀਰ ਚੌਦਾਂ ਚੌਦਾਂ ਸਾਲ ਡਿਊਟੀ ਕਰਕੇ ਲੰਬੇ ਤਜਰਬੇ ਤੋਂ ਬਾਅਦ ਇਸ ਲਾਈਨ 'ਚ ਪੈਂਦੇ ਨੇ, ਅਤੇ ਸਾਡੇ ਸਿਵਲ ਵੀਰ ਜੋ ਕਿ ਲੱਡੇ ਜਾਂ ਹੋਰ ਜਾਂ ਉਸ ਟਾਈਮ ਦੀ ਸਰਕਾਰ ਬਾਦਲ ਨੇ ਜਿੰਨੇ ਵੀ ਅਦਾਰਿਆਂ ਨੂੰ ਲਾਇਸੈਂਸ ਜਾਰੀ ਕਰੇ ਤੀ, ਟ੍ਰੇਨਿੰਗਾਂ ਕਰਕੇ ਇਸ ਕਿੱਤੇ ਵਿੱਚ ਪਏ ਹੋਏ ਨੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਨੇ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਦੱਸੋਗੇ ਜੀ?
ਸਰ, ਮੇਰਾ ਨਾਮ ਜਗਰੂਪ ਸਿੰਘ ਮਹਿਮਦਪੁਰ।
ਅੱਛਾ ਜੀ, ਤੁਸੀਂ ਕਿਹੜੀ ਯੂਨੀਅਨ ਨਾਲ ਰਿਲੇਟਿਵ ਹੋ ਜੀ?
ਪਹਿਲਾਂ ਮੈਂ ਸਰ ਸੂਬਾ ਪ੍ਰਧਾਨ ਸੀ ਇੰਟਕ ਦਾ, ਬਿਜਲੀ ਬੋਰਡ ਦਾ, ਤੇ ਹੁਣ ਮੈਂ ਸਾਬਕਾ ਪ੍ਰਧਾਨ ਹਾਂ।
ਅੱਜ ਪ੍ਰਧਾਨ ਜੀ ਤੁਸੀਂ ਇੱਥੇ ਆਏ ਹੋ ਤੇ ਮੀਟਿੰਗ ਦੇ ਵਿੱਚ ਤੁਸੀਂ ਵੀ ਅਟੈਂਡ ਆਪਣੇ ਮਤਲਬ ਹਾਜ਼ਰੀ ਲਗਵਾਈ, ਤੁਸੀਂ ਆਪਣੇ ਵਿਚਾਰ ਵੀ ਸਾਂਝੇ ਕਰੇ, ਪਰ ਤੁਸੀਂ ਹੋਰ ਇਸ ਜੋ ਸਾਡੀ ਯੂਨੀਅਨ ਹੈ ਹੋਰ ਪ੍ਰਫੁੱਲਤ ਹੋਵੇ, ਕੀ ਕਹਿਣਾ ਚਾਹੋਗੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ, ਅਸੀਂ ਨਾ ਜਦੋਂ ਬਿਜਲੀ ਬੋਰਡ ਬੰਦ ਕਰਦੇ ਜੇ ਤੇ ਜਾਂ ਧਰਨੇ ਦਿੰਦੇ ਤੇ ਜੂਝਦੇ ਜੁਝਾਰ ਲੋਕ, ਫਿੱਟੇ ਮੂੰਹ ਗ਼ਦਾਰ ਲੋਕ, ਜਿਹੜੇ ਅੱਜ ਵੀ ਆਪਣੇ ਘਰਾਂ 'ਚ ਬੈਠੇ ਨੇ, ਮੈਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਜੇ ਹੁਣ ਵੀ ਨਹੀਂ ਜਾਗਦੇ ਨਾ, ਫਿਰ ਗਿਆ ਕੰਮ ਬਸ। ਆਹ ਸਾਲ ਆ ਤੁਹਾਡੇ ਕੋਲ, ਜੋ ਮਿਲਦਾ ਤਾਂ ਲੈ ਲਓ, ਠੀਕ ਆ। ਬਾਕੀ ਮੈਂ ਪ੍ਰਧਾਨ ਜੀ ਨੂੰ ਭਰੋਸਾ ਦਿੱਤਾ, ਸਾਡੀ ਕਿਤੇ ਵੀ ਲੋੜ ਆ, ਤਨ ਮਨ ਧਨ ਦੇ ਨਾਲ, ਪੈਸੇ ਨਾਲ ਵੀ, ਸਮੇਂ ਨਾਲ ਵੀ, ਗੱਡੀਆਂ ਨਾਲ ਵੀ, ਬੰਦਿਆਂ ਨਾਲ ਵੀ, ਇਹਨਾਂ ਦੇ ਨਾਲ ਖੜਾਂਗੇ।
ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖ ਰਹੇ ਸੀ YouTube channel ਅਤੇ Facebook page only truth news zero two eight, Sach di Awaz।